ਲਓ ਜੀ, ਛਿੱਲ ਕੇ ਕੱਟ ਲਏ ਆਪਾਂ ਬਰੀਕ ਬਰੀਕ, ਐਵੇਂ ਕਰਕੇ ਪਤਲੇ ਪਤਲੇ ਕੱਟ ਲਏ ਆ। ਤੇ ਲਸਣ ਵੀ ਮੈਂ ਇੱਕ ਸਾਈਡ ਤੇ ਕੱਟ ਲਿਆ ਬਰੀਕ ਬਰੀਕ। ਮੈਨੂੰ ਤਾਂ ਐਵੇਂ ਲਸਣ ਕੱਟ ਕੇ ਪਾਉਣਾ ਪਸੰਦ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਪਸੰਦ ਆ। ਇਹ ਬਣਾਵਾਂਗੇ ਆਪਾਂ ਮਲਾਈ ਪਾ ਕੇ ਪਿਆਜ਼। ਹੁਣ ਲਾਉਂਦੇ ਆਪਾਂ ਇਹਨੂੰ ਤੜਕਾ। ਪਹਿਲਾਂ ਚਲਾਵਾਂਗੇ ਆਪਾਂ ਗੈਸ, ਉੱਪਰ ਰੱਖਾਂਗੇ ਕੜਾਹੀ। ਲੋ ਜੀ, ਕੜਾਹੀ ਦੇ ਵਿੱਚ ਆਪਾਂ ਲੋੜ ਅਨੁਸਾਰ ਪਾ ਲਿਆ ਤੇਲ। ਤੇਲ ਜਦ ਤੱਕ ਗਰਮ ਹੁੰਦਾ, ਓਨਾ ਚਿਰ ਆਪਾਂ। ਲਓ ਜੀ, ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ। ਜੀਰਾ ਆਪਣਾ ਚਟਕ ਗਿਆ, ਹੁਣ ਪਾਵਾਂਗੇ ਆਪਾਂ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਆਪਾਂ ਥੋੜ੍ਹੀ ਦੇਰ ਤੱਕ ਭੁੰਨਾਂਗੇ। ਤੁਸੀਂ ਵੇਖ ਸਕਦੇ ਹੋ, ਪਿਆਜ਼ ਆਪਣੇ ਹਲਕੇ ਹਲਕੇ ਬਰਾਊਨ ਹੋਣ ਲੱਗ ਗਏ ਆ। ਅਜੇ ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਹੋਰ ਭੁੰਨਾਂਗੇ। ਤੁਸੀਂ ਵੇਖ ਸਕਦੇ ਹੋ ਕਿ ਆਪਣੇ ਪਿਆਜ਼ ਜੋ ਆ ਚੰਗੀ ਤਰ੍ਹਾਂ ਥੋੜ੍ਹਾ ਥੋੜ੍ਹਾ ਕੱਚਾਪਨ ਰਹਿ ਗਿਆ। ਹੁਣ ਪਾਵਾਂਗੇ ਇਹਦੇ ਵਿੱਚ, ਸਭ ਤੋਂ ਪਹਿਲਾਂ ਪਾਵਾਂਗੇ ਨਮਕ, ਉਸ ਤੋਂ ਬਾਅਦ ਪਾਵਾਂਗੇ ਆਪਾਂ ਮਿਰਚ। ਆਪਣੀ ਲੋੜ ਦੇ ਅਨੁਸਾਰ ਤੁਸੀਂ ਪਾ ਸਕਦੇ ਹੋ ਲੂਣ ਮਿਰਚ ਆਪਦਾ। ਹਲਦੀ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਜ਼ਿਆਦਾ ਮਸਾਲੇ ਮੈਂ ਵਰਤਦੀ ਨਹੀਂ, ਮੈਂ ਕਰਦੀ ਹਾਂ ਕੇਟਰਿੰਗ ਦਾ ਕੰਮ ਤੇ ਬਿਲਕੁਲ ਮੈਂ ਆਪਣੇ ਘਰ ਵਰਗਾ ਹੀ ਸਬਜ਼ੀ ਪਾਣੀ ਬਣਾਉਂਦੀ ਹਾਂ। ਇਹਦੇ ਵਿੱਚੋਂ ਹੀ ਅਸੀਂ ਖਾਂਦੇ ਹਾਂ, ਇਹੀ ਅਸੀਂ ਟਿਫਨਾਂ ਦੇ ਵਿੱਚ ਪੈਕ ਕਰਦੇ ਹਾਂ। ਥੋੜ੍ਹੀ ਦੇਰ ਆਪਾਂ ਮਸਾਲਿਆਂ ਦੇ ਨਾਲ ਪਿਆਜ਼ ਭੁੰਨ ਲਵਾਂਗੇ। 10 ਤੋਂ 15 ਮਿੰਟ ਆਪਾਂ ਮਸਾਲੇ ਦੇ ਨਾਲ ਭੁੰਨ ਲਿਆ। ਤੁਸੀਂ ਵੇਖ ਸਕਦੇ ਹੋ, ਸਬਜ਼ੀ ਆਲਮੋਸਟ ਆਪਣੀ ਰੈਡੀ ਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕਰੀਮ। ਫਰਿੱਜ 'ਚ ਰੱਖਤੀ ਸੀ, ਤਾਂ ਕਰਕੇ ਥੋੜ੍ਹੀ ਜਿਹੀ ਹੋ ਗਈ ਹੈ। ਲਓ ਜੀ, ਆਪਣੀ ਮਲਾਈ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੀ ਆਪਾਂ। ਤੁਸੀਂ ਵੇਖੋ ਸਬਜ਼ੀ ਦਾ ਕਲਰ, ਸਬਜ਼ੀ ਬਹੁਤ ਸਵਾਦ ਬਣਦੀ ਇਹ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮੇਰੀ ਰੈਸਪੀ ਕਿਵੇਂ ਲੱਗੀ।